Batala 'ਚ ਆਮ ਆਦਮੀ ਪਾਰਟੀ ਦੇ MLA ਸ਼ੈਰੀ ਕੱਲਸੀ ਵੱਲੋਂ ਮੁਹੱਲਾ ਕਲੀਨਿਕ ਦਾ ਉਦਘਾਟਨ ਕੀਤਾ ਗਿਆ। ਆਮ ਆਦਮੀ ਲਈ ਵਰਦਾਨ ਸਾਬਤ ਹੋ ਰਹੇ ਹਨ ਮੁਹੱਲਾ ਕਲੀਨਿਕ, ਕਿਹਾ MLA ਸ਼ੈਰੀ ਕੱਲਸੀ ਨੇ। Batala ਵਿਖੇ ਆਮ ਆਦਮੀ ਪਾਰਟੀ ਦੇ MLA Amansher Singh ਸ਼ੈਰੀ ਕੱਲਸੀ ਵੱਲੋਂ ਮੁਹੱਲਾ ਕਲੀਨਿਕ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਕਿਹਾ ਕਿ ਲੋਕਾਂ ਨੂੰ ਮਿਆਰੀ ਸਿਹਤ ਸਹੂਲਤਾਂ ਦੇਣ ਵਾਲਾ ਆਮ ਆਦਮੀ ਕਲੀਨਿਕ ਮਾਡਲ ਲਗਾਤਾਰ ਅੱਗੇ ਵਧ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਆਪ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰਾਜ ਭਰ ਵਿੱਚ 165 ਨਵੇਂ ਮੁਹੱਲਾ ਕਲੀਨਿਕਾਂ ਦਾ ਉਦਘਾਟਨ ਇੱਕੋ ਸਾਥ ਕੀਤਾ ਗਿਆ, ਜਿਸ ਨਾਲ ਪੰਜਾਬ 'ਚ ਇਹਨਾਂ ਦੀ ਗਿਣਤੀ 829 ਹੋ ਗਈ ਹੈ। ਉਹਨਾਂ ਕਿਹਾ ਕਿ ਆਮ ਆਦਮੀ ਕਲੀਨਿਕ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਪ੍ਰਦਾਨ ਕਰ ਰਹੇ ਹਨ ਅਤੇ ਰੋਜ਼ਾਨਾ ਸੈਂਕੜਿਆਂ ਦੀ ਤਾਦਾਦ ਵਿੱਚ ਲੋਕ ਆਪਣਾ ਇਲਾਜ ਕਰਵਾ ਰਹੇ ਹਨ।
ਹਾਂਜੀ, ਬੜੀ ਖੁਸ਼ੀ ਦੀ ਗੱਲ ਹੈ ਜੀ। ਅੱਜ ਸਾਡੇ ਬਟਾਲੇ ਹਲਕੇ ਦੇ ਵਿੱਚ ਗੌਂਸਪੁਰੇ ਨੂੰ ਅੱਜ ਜਿਹੜਾ ਮੁਹੱਲਾ ਕਲੀਨਿਕ ਮਿਲਿਆ ਔਰ ਮੈਨੂੰ ਮਾਣ ਆ ਬਹੁਤ, ਔਰ ਇੱਥੋਂ ਦੇ ਲੋਕ, ਇੱਥੋਂ ਦੀਆਂ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਸਾਡੇ ਬੱਚੇ ਬੜੇ ਖੁਸ਼ ਨੇ ਵੀ ਵਾਕਿਆ ਹੀ ਲੰਮੇ ਸਮੇਂ ਬਾਅਦ ਕਿਸੇ ਨੇ ਆ ਕੇ ਸਾਡੀ ਸਾਰ ਲਈ ਹੈ।
ਜਿਸ ਤਰੀਕੇ ਨਾਲ ਦੇਖਦੇ ਹੋ ਕਿ ਲਗਾਤਾਰ ਲੋਕਾਂ ਨੂੰ ਜਿਹੜਾ ਵਾਅਦਾ ਕੀਤਾ ਸੀ ਕਿ ਤੁਹਾਡਾ ਪੁੱਤ ਬਣ ਕੇ ਆਊਂਗਾ, ਅੱਜ ਮਾਤਾਵਾਂ ਨਾਲ ਇੱਥੇ ਗੱਲ ਕੀਤੀ ਹੈ, ਕਹਿੰਦੇ ਉਹ ਵਾਅਦੇ ਤੇ ਖਰੇ ਉਤਰੇ, ਅੱਜ ਪੁੱਤ ਬਣ ਕੇ ਆਏ ਨੇ ਸਾਨੂੰ ਦੇ ਦਿੱਤਾ, ਮੇਰੇ ਤੇ ਕੰਧ ਸਾਂਝੀ ਹੈ।
ਨਹੀਂ, ਮੇਰਾ ਤੇ ਪਰਿਵਾਰ ਹੈ ਜੀ ਇਹ ਸਾਰਾ, ਕਿਉਂਕਿ ਮੇਰੇ ਹਲਕੇ ਦੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ। ਔਰ ਮੈਂ ਇੱਕ ਗੱਲ ਕਹੀ ਆ, ਮੈਂ ਇਹੋ ਕਹਿੰਦਾ ਵੀ ਅਗਲੀ ਵਾਰੀ ਵੋਟ ਮੈਨੂੰ ਤਾਂ ਪਾਇਓ ਜੇ ਮੈਂ ਕੰਮ ਕੀਤੇ ਹੋਣਗੇ, ਪਰ ਮੈਨੂੰ ਇੰਨਾ ਮਾਣ ਆ, ਮੇਰੇ ਇਕੱਲੇ ਇਕੱਲੇ ਕੰਮ ਤੋਂ ਇਹ ਖੁਸ਼ ਹੁੰਦੇ ਨੇ। ਔਰ ਮੈਂ ਇਹਨਾਂ ਨੂੰ ਵੀ ਦੱਸਿਆ ਵਾ ਵੀ ਸਾਨੂੰ ਤਿੰਨ ਚੀਜ਼ਾਂ ਤੇ ਮੇਨ ਸਾਡਾ ਜਿਹੜਾ ਫੋਕਸ ਚੱਲ ਰਿਹਾ, ਇੱਕ ਤੇ ਬਿਜਲੀ ਜਿਹੜੀ ਆ ਉਹ 600 ਯੂਨਿਟ ਕਰ ਦਿੱਤੀ ਆ, ਦੂਜਾ ਇਲਾਜ ਪੱਖੋਂ, ਤੀਜਾ ਤੁਹਾਡੇ ਬੱਚਿਆਂ ਦੀ ਸਿੱਖਿਆ ਪੱਖੋਂ। ਇਹ ਜੇ ਮੇਨ ਮੋਟਿਵ ਇਸ ਕੰਮ ਨੂੰ ਆਪਾਂ ਫੜ ਲਿਆ ਨਾ ਸਹੀ ਢੰਗ ਨਾਲ ਔਰ ਇਹ ਕੰਮ ਦੇ ਤਰਜੀਹ ਦੇ ਦਿੱਤੀ ਤੇ ਆਪਾਂ ਬਾਹਰਲੇ ਮੁਲਕਾਂ ਨਾਲ ਉਹ ਸਾਡੇ ਤੋਂ ਸਿੱਖਿਆ ਆ ਕੇ ਲੈਣਗੇ, ਮੈਂ ਤੁਹਾਨੂੰ ਵਾਅਦਾ ਕਰਦਾ। ਸੋ ਮੈਨੂੰ ਮਾਣ ਹੈ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ, ਜਿਹੜੇ ਕਿ ਮੁੱਖ ਮੰਤਰੀ ਨਹੀਂ ਪੰਜਾਬ ਦਾ ਪੁੱਤਰ ਬਣ ਕੇ ਕੰਮ ਕਰ ਰਹੇ ਨੇ।
ਕਿੰਨੀ ਕੁ ਅੱਜ ਖੁਸ਼ੀ ਹੈ ਤੁਹਾਡੇ ਇਲਾਕੇ 'ਚ ਮੁਹੱਲਾ ਕਲੀਨਿਕ ਖੁੱਲ੍ਹ ਗਿਆ?
ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸਾਨੂੰ ਕਦੀ ਇੰਨੀ ਉਮੀਦ ਨਹੀਂ ਸੀ ਹੈਗੀ ਭਈ ਇਸ ਤਰ੍ਹਾਂ ਦਾ ਸਾਡੇ ਮੁਹੱਲੇ ਦੇ ਵਿੱਚ ਕੋਈ ਸਹੂਲਤ ਮਿਲ ਜਾਏਗੀ, ਸਰਕਾਰੀ ਸਹੂਲਤ।
ਮੁਹੱਲਾ ਕਲੀਨਿਕ ਤੁਸੀਂ ਕਹਿੰਦੇ ਨਾ ਕਿ ਕਿਹਾ ਸੀ ਵੋਟਾਂ ਤੋਂ ਪਹਿਲਾਂ ਕਿ ਪੁੱਤ ਬਣ ਕੇ ਆਊਂਗਾ, ਮਤਲਬ
ਹਾਂਜੀ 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 ਹਾਂਜੀ। ਹਾਂਜੀ, ਤੇ ਜਿਸ ਦਿਨ ਦਾ ਖੁੱਲਿਆ ਨਾ ਉਸ ਦਿਨ ਦੀ ਮੇਰੀ ਇਹ ਹੋਰ ਵੀ ਗੱਲ ਸੁਣ ਲਓ ਫਿਰ ਹੁਣ। ਜਿਸ ਦਿਨ ਦਾ ਖੁੱਲਿਆ ਨਾ ਮੁਹੱਲਾ ਕਲੀਨਿਕ, ਉਸ ਦਿਨ ਦੀ ਮੈਂ ਇੱਥੇ ਸਫਾਈ ਕਰਨ ਡਈ ਜੇ, ਤੇ ਮੈਂ ਆਪਣੀ ਬਹੂ ਨੂੰ ਇੱਥੇ ਲਵਾਉਣਾ ਚਾਹੁੰਦੀ ਵੀ ਉਹਨੂੰ ਉਹ ਕੰਪਿਊਟਰ ਦਾ ਕੋਰਸ ਵੀ ਕੀਤਾ, ਪਲੱਸ 2 ਪੜ੍ਹੀ ਆ, ਉਹ ਪਰਚੀ ਵੀ ਬਣਾ ਸਕਦੀ, ਹੋਰ ਵੀ ਕੰਮ ਨਾਲ ਦੇ ਸਕਦੀ ਆ, ਤੇ ਉਹਨੂੰ ਰੱਖਿਆ ਜਾਵੇ। ਮੇਰੀ ਇਹ ਡਿਮਾਂਡ ਆ।
ਅੱਜ ਖੁਸ਼ੀ ਹੈ ਫਿਰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।